ਦੇਖੋ ਤੁਸੀਂ ਸਾਰੇ ਜਾਣਦੇ ਹੋ ਕਿ ਰਾਜਵੀਰ ਜਵੰਦਾ ਦਾ ਅੱਜ ਸਵੇਰੇ ਬੱਦੀ ਦੇ ਵਿੱਚ ਜੋ ਮੰਦਭਾਗੀ ਘਟਨਾ ਹੋਈ ਐ ਐਕਸੀਡੈਂਟ ਹੋਇਆ ਔਰ ਬਹੁਤ ਉੱਭਰ ਰਿਹਾ ਇੱਕ ਕਲਾਕਾਰ ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਔਰ ਇੰਨੇ ਛੋਟੇ ਸਮੇਂ ਦੇ ਵਿੱਚ ਜਿੰਨਾ ਮਕਬੂਲ ਪੰਜਾਬੀਆਂ ਨੇ ਉਹਨਾਂ ਨੂੰ ਕੀਤਾ ਤੇ ਅੱਜ ਵਾਲੀ ਘਟਨਾ ਤੋਂ ਬਾਅਦ ਮੈਂ ਸਮਝਦਾ ਕਿ ਪੰਜਾਬੀ ਸੰਗੀਤ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਮੈਂ ਜਾ ਕੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਐ ਅੰਦਰ ਉਹਨਾਂ ਦੇ ਫਾਦਰ ਇਨ-ਲਾਅ ਨੇ ਉਹਨਾਂ ਦੇ ਵਾਈਫ ਨਾਲ ਮੁਲਾਕਾਤ ਹੋਈ ਹੈ ਹੋਰ ਇੰਡਸਟਰੀ ਦੇ ਉਹਨਾਂ ਦੇ ਜਿੰਨੇ ਦੋਸਤ ਮਿੱਤਰ ਨੇ ਸਾਰੇ ਦਵਾਵਾ ਕਰ ਰਹੇ ਨੇ ਕਿ ਗੁਰੂ ਸਾਹਿਬ ਮੇਰ ਕਰਨ ਰਾਜਵੀਰ ਜਵੰਦਾ ਜਲਦੀ ਸਵਸਥ ਹੋ ਕੇ ਉਹ ਦੁਬਾਰਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਆਪਣੇ ਘਰਦਿਆਂ ਦੇ ਵਿੱਚ ਬੈਠਣ ਸੋ ਡਾਕਟਰ ਸਹਿਬਾਨਾਂ ਦੀ ਕੋਸ਼ਿਸ਼ ਜਾਰੀ ਹੈ ਕੀ ਕੰਡੀਸ਼ਨ ਹੈ ਸਰ ਕੰਡੀਸ਼ਨ ਕੀ ਹੈ ਕਿ ਬ੍ਰਾਂਡਡ ਦੱਸੇ ਜਾਂਦੇ ਨੇ ਦੇਖੋ ਡਾਕਟਰ ਸਾਹਿਬ ਕੰਡੀਸ਼ਨ ਹੈ ਜੋ ਉਹ ਦੱਸ ਰਹੇ ਨੇ ਕਿ ਉਹਨਾਂ ਦੀ ਹਾਲਤ ਕ੍ਰਿਟੀਕਲ ਹੈ ਪਰ ਕੋਸ਼ਿਸ਼ ਜਾਰੀ ਹੈ ਸੋ ਸਾਰੇ ਆਪਾਂ ਅਰਦਾਸ ਕਰੀਏ ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਜਲਦੀ ਉਸ ਵਸਤ ਹੋਣ ਕਿਉਂਕਿ ਗੁਰੂ ਸਾਹਿਬ ਪ੍ਰਮਾਤਮਾ ਇਸ ਵਾਸ ਪ੍ਰਮਾਤਮਾ ਨੇ ਬਖਸ਼ਨੇ ਨੇ ਔਰ ਜੋ ਪ੍ਰਮਾਤਮਾ ਨੇ ਮਿਹਰ ਕਰਨੀ ਹੈ ਫਿਰ ਵੱਡੀ ਤੋਂ ਵੱਡੀ ਸੱਟ ਵੀ ਮਨੁੱਖ ਦਾ ਬਾਲ ਵੀ ਵਿੰਗਾ ਨਹੀਂ ਕਰ ਸਕਦੀ ਸੋ ਅੱਜ ਤਾਂ ਮੈਂ ਜ਼ਿਆਦਾ ਲਫ਼ਜ਼ ਨਹੀਂ ਕਹਿਣ ਨੂੰ ਕਿਉਂਕਿ ਮੇਰੀ ਰਾਜਵੀਰ ਜਵੰਦਾ ਨਾਲ ਜਿਹੜੀ ਸਾਂਝ ਹੈ ਉਹ ਜਦੋਂ ਇਹਨਾਂ ਨੇ ਇੱਕੋ ਗੀਤ ਗਾਇਆ ਸੀ ਕਿ ਆਪਾਂ ਪੱਕੇ ਪੈਰੀ ਪੰਜਾਬ ਨੂੰ ਛੱਡ ਕੇ ਨਾ ਜਾਈਏ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੰਟੈਕਟ ਕੀਤਾ ਇਹਨਾਂ ਦੇ ਨਾਲ ਗੱਲਬਾਤ ਮੈਂ ਉਸ ਤੋਂ ਬਾਅਦ ਕਰਨੀ ਸ਼ੁਰੂ ਕੀਤੀ ਔਰ ਮੇਰੀ ਇਹਨਾਂ ਨਾਲ ਗੱਲਬਾਤ ਅਕਸਰ ਹੁੰਦੀ ਰਹੀ ਹੈ ਸੋ ਮੈਨੂੰ ਖੁਦ ਪਰਸਨਲੀ ਬੜਾ ਦੁੱਖ ਲੱਗਿਆ ਜਦੋਂ ਮੈਂ ਅੱਜ ਮੈਨੂੰ ਪਤਾ ਲੱਗਿਆ ਕਿ ਇਸ ਤਰੀਕੇ ਉਹਨਾਂ ਦੇ ਨਾਲ ਇਹ ਬਾਣਾ ਵਾਪਰਿਆ ਫੋ ਮੈਂ ਹੋਰ ਹਸਪਤਾਲ ਆਇਆ ਇੱਥੋਂ ਕਿਵੇਂ ਆਏ ਕੀ ਕੰਡੀਸ਼ਨ ਕੋਈ ਐਕਸੀਡੈਂਟ ਦਾ ਕੀ ਵਜ੍ਹਾ ਕੁਝ ਖਾਸ ਪਤਾ ਨਹੀਂ ਜੀ ਕੋਈ ਤਾਂ ਅੰਦਰ کہہ ਰਿਹਾ ਕਿਉਂਕਿ ਹਾਲਤ ਉਦਾਂ ਦੀ ਨਹੀਂ ਤੁਸੀਂ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰ ਸਕਦੇ ਕੋਈ ਕਹਿ ਰਿਹਾ ਕਿ ਟਰੱਕ ਨਾਲ ਟੱਕਰ ਹੋਈ ਹੈ ਕੋਈ ਕਹਿ ਰਿਹਾ ਕਿ ਅੱਗੇ ਕੋਈ ਮੱਝ ਆ ਗਈ ਉਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਹੋਇਆ ਸੋ ਪਰਿਵਾਰ ਉਸ ਹਾਲਤ ਚ ਨਹੀਂ ਔਰ ਪਰਿਵਾਰ ਨੂੰ ਇਸ ਸੌਮੇ ਤੇ ਆਪਾਂ ਗੱਲ ਵੀ ਨਹੀਂ ਕਰ ਸਕਦੇ ਸੋ ਮੇਰੀ ਭੈਣ ਜੀ ਹੋਰਾਂ ਦੇ ਨਾਲ ਮੁਲਾਕਾਤ ਜ਼ਰੂਰ ਹੋਈ ਹੈ ਤੇ ਉਹਨਾਂ ਦੇ ਫਾਦਰ ਇਨ-ਲਾਅ ਨਾਲ ਹੋਈ ਹੈ ਪਰ ਹਲੇ ਜਿਹੜੀ ਡਿਟੇਲਸ ਹੈ ਉਹ ਆ ਜਾਣ ਇਹ ਮੋਟਰਸਾਈਕਲ ਤੇ ਸੀਗੇ ਜੀ ਮੋਟਰਸਾਈਕਲ ਦੇ ਸ਼ੌਕੀਨ ਸੀ ਮੋਟਰ ਬਾਈਕਿੰਗ ਕਰਦੇ ਸੀ ਲੰਬੇ ਟ੍ਰਿਪਸ ਤੇ ਜਾਂਦੇ ਸੀ ਸੋ ਅੱਜ ਵੀ ਬਾਈਕ ਤੇ ਸੀ ਜਦੋਂ ਐਕਸੀਡੈਂਟ ਹੋਇਆ